ਵੱਖ ਡਿਪਾਰਟਮੈਂਟਸ ਦੇ ਅਹ, ਜਿਹੜੇ ਅ, ਬਹੁਤੀਆਂ ਉਹਨਾਂ ਤੋਂ ਸਕੀਮਸ ਉਹ ਹੈ ਜਿਹੜੀਆਂ ਕੇਂਦਰ ਤੇ ਪੰਜਾਬ ਸਰਕਾਰ ਵੱਲੋਂ ਜਿਹੜੇ ਅ, ਮਤਲਬ ਕਿ ਕੰਬਾਈਨਡ ਫੰਡ ਦੇ ਰਾਹੀਂ ਚੱਲਦੀਆਂ ਨੇ, ਉਹਨਾਂ ਦੀ ਅ, ਸੰਗਰੂਰ ਜ਼ਿਲ੍ਹੇ ਦੀ ਜਿਹੜੀ ਰਿਵਿਊ ਮੀਟਿੰਗ ਉਹ ਰੱਖੀ ਗਈ ਸੀ, ਅ, ਜਿਹਦੇ 'ਚ ਸਾਡੇ ਮਾਨਯੋਗ ਡੀਸੀ ਸਾਹਿਬ, ਏਡੀਸੀ ਸਾਹਿਬ, ਸਾਰੇ ਜਿਹੜੇ ਅ, ਜਿਹੜੇ ਸਬ ਡਿਵੀਜ਼ਨ ਆ ਉਹਨਾਂ ਦੇ ਐਸਡੀਐਮ, ਸਾਰੇ ਵੱਖ-ਵੱਖ ਡਿਪਾਰਟਮੈਂਟ ਜਿਹੜੇ ਆਫੀਸਰ ਜਿਹੜੇ ਆ ਉਹ ਮੌਜੂਦ ਨੇ। ਤੇ ਉਹਦੇ ਵਿੱਚ ਸਾਰੀਆਂ ਸਕੀਮਸ ਕਦੋਂ ਕਿਹਦਾ ਕੋਈ ਕੰਮ ਸ਼ੁਰੂ ਹੋਇਆ, ਕਦੋਂ ਟੈਂਡਰ ਹੋਇਆ, ਕਿੰਨੇ ਟਾਈਮ 'ਚ ਕੰਪਲੀਟ ਹੋਣਾ ਚਾਹੀਦਾ ਸੀ, ਕੀ ਕਿਹਦਾ ਸਟੇਟਸ ਹੈ, ਉਹਨਾਂ ਸਾਰਿਆਂ ਦੇ ਬਾਰੇ ਜਿਹੜਾ ਡਿਸਕਸ ਹੈ ਉਹ ਹੋਇਆਗਾ। ਤੇ ਅ, ਜਿੱਥੇ ਕੋਈ ਅ, ਜਿਹੜਾ ਮਤਲਬ ਕਿ ਫੰਡ ਅਲਾਟ ਹੋ ਗਏ, ਕੰਮ ਹਜੇ ਤੱਕ ਨਹੀਂ ਕੰਪਲੀਟ ਹੋਇਆ ਜਦੋਂ ਤੱਕ ਕੰਪਲੀਟ ਹੋ ਜਾਣਾ ਚਾਹੀਦਾ ਸੀ, ਤਾਂ ਉਹਨਾਂ ਤੇ ਵੀ ਚਰਚਾ ਵੀ ਕੀਤੀ ਗਈ ਹੈ। ਤਾਂ ਉਹਦੇ ਤੇ ਡੀਸੀ ਸਾਹਿਬ ਨੂੰ ਮੈਂ ਕਿਹਾ ਵੀ ਇਹ ਜਿਹੜਾ ਨੋਟਿਸ ਹੈ ਵੀ ਕੰਮ 'ਚ ਦੇਰੀ ਕਿਉਂ ਹੋਈ, ਉਹ ਵੀ ਜਿਹੜੇ ਨੋਟਿਸ ਹੈ ਉਹ ਕੱਢੇ ਜਾਣ, ਕਿਉਂਕਿ ਅੱਜ ਕੋਈ ਅ, ਮੰਨ ਲਓ ਸੜਕ ਬਣਨੀ ਹੈ, ਸੜਕ ਦਾ ਕੰਪਲੀਸ਼ਨ ਟਾਈਮ ਹੈ ਵੀ ਇਹ ਨੌਂ ਮਹੀਨਿਆਂ ਦੇ ਵਿੱਚ ਤਿਆਰ ਹੋਣੀ ਹੈ, ਸਰਕਾਰ ਵੱਲੋਂ ਫੰਡ ਆ ਗਏ, ਜੇ ਸੜਕ ਬਣਨ ਨੂੰ ਡੇਢ ਸਾਲ ਦਾ ਸਮਾਂ ਲੱਗ ਰਿਹਾ ਜਾਂ ਉਸ ਤੋਂ ਵੀ ਜ਼ਿਆਦਾ ਸਮਾਂ ਲੱਗ ਰਿਹਾ, ਤਾਂ ਜਿਹੜਾ ਲੋਕਾਂ ਨੂੰ ਬੈਨੀਫਿਟ ਛੇ ਮਹੀਨੇ ਜਾਂ ਨੌਂ ਮਹੀਨੇ ਪਹਿਲਾਂ ਮਿਲ ਜਾਣਾ ਚਾਹੀਦਾ ਸੀ, ਤਾਂ ਇਹਦੇ 'ਚ ਪਬਲਿਕ ਦਾ ਪੈਸਾ ਤੇ ਨੁਕਸਾਨ ਜਿਹੜਾ ਉਹ ਪਬਲਿਕ ਦਾ ਹੋ ਰਿਹਾ। ਸੋ ਕਿਹੜੇ ਕਾਰਨਾਂ ਕਰਕੇ ਉਹ ਸੜਕ ਕੰਪਲੀਟ ਨਹੀਂ ਹੋਈ ਜਾਂ ਜਿਹੜਾ ਕੋਈ ਹੋਰ ਪ੍ਰੋਜੈਕਟ ਹੈ, ਉਹਨਾਂ ਦਾ ਵੀ ਅ, ਅੱਜ ਕਿਹਾ ਕਿ ਜਿਹੜਾ ਨੋਟਿਸ ਹੈ ਉਹ ਲਿਆ ਜਾਵੇ। ਤੇ ਬਾਕੀ ਅ, ਸਾਰੇ ਡਿਪਾਰਟਮੈਂਟਸ, ਚਾਹੇ ਉਹ ਐਗਰੀਕਲਚਰ ਨਾਲ ਜਿਹੜੀਆਂ ਜੁੜੀਆਂ ਹੋਈਆਂ ਸਕੀਮਸ ਹੈ, ਚਾਹੇ ਅ, ਉਹ ਕੋਈ ਹੈਲਥ ਨਾਲ ਜੁੜੀਆਂ ਹੋਈਆਂ, ਚਾਹੇ ਕੋਈ ਸੜਕਾਂ ਦੇ ਨਾਲ ਅ, ਜੁੜੀਆਂ ਹੋਈਆਂ ਨੇ, ਉਹਨਾਂ ਸਾਰਿਆਂ ਤੇ ਜਿਹੜੀ ਡਿਸਕਸ਼ਨ ਹੈ ਉਹ ਹੋਈ ਹੈ। ਤੇ ਮੈਂ ਉਮੀਦ ਕਰਦਾ ਵੀ ਇਸ ਮੀਟਿੰਗ ਦੇ ਨਾਲ ਅ, ਜਿਹੜੇ ਅ, ਸਾਰੀਆਂ ਸਕੀਮਸ ਆ ਆਉਣ ਵਾਲੇ ਸਮੇਂ 'ਚ ਸਮੂਥਲੀ ਚੱਲਣਗੀਆਂ ਤੇ ਵੱਧ ਤੋਂ ਵੱਧ ਜਿਹੜਾ ਬੈਨੀਫਿਟ ਆ ਜਿਹੜੀਆਂ ਸਾਰੀਆਂ ਸਕੀਮਾਂ ਦਾ ਲੋਕਾਂ ਤੱਕ ਜਿਹੜਾ ਜਲਦੀ ਤੋਂ ਜਲਦੀ ਜਿਹੜਾ ਉਹ ਪਹੁੰਚੂਗਾ।
ਮੀਤ ਜੀ, ਜਿਹੜਾ ਅਹ, ਅਹ, ਜਿਹੜੀ ਸਰਕਾਰ ਹੈ ਯੁੱਧ ਨਸ਼ਿਆਂ ਵਿਰੁੱਧ ਕਾਫੀ ਸਰਗਰਮ ਹੈ, ਮਤਲਬ ਕਿ ਪੀਲਾ ਪੰਜਾ ਵੀ ਚੱਲ ਰਿਹਾ, ਤੇ ਦੂਜੇ ਪਾਸੇ ਕੱਲ੍ਹ ਦੀ ਗੱਲ ਹੈ, ਜਿਹੜਾ ਧੂਰੀ ਦੇ ਵਿੱਚੋਂ ਸੀਐਮ ਸਿਟੀ ਦੇ ਵਿੱਚੋਂ ਜਿਹੜਾ ਨੌ ਹਜ਼ਾਰ ਜਿਹੜੀ ਜੀਭ ਤੇ ਰੱਖਣ ਵਾਲੀ ਗੋਲੀ ਆ ਗਾਇਬ ਹੋਈ, ਉਹਦੇ ਬਾਰੇ ਕੀ ਕਹਿਣਾ?
ਨਸ਼ਾ ਛੁਡਾਊ ਨਸ਼ਾ ਛੁਡਾਊ ਕੇਂਦਰ ਤੋਂ ਹੀ ਚੋਰੀ ਹੋ ਗਈ ਨੌ ਹਜ਼ਾਰ ਗੋਲੀ।
ਨਸ਼ਾ ਛੁਡਾਊ।
ਦੇਖੋ, ਅ, ਪਹਿਲੀ ਗੱਲ ਤੇ ਇਹ ਹੈ ਕਿ ਪੰਜਾਬ ਸਰਕਾਰ ਇਸ ਮੁੱਦੇ ਨੂੰ ਲੈ ਕੇ ਬੜੀ ਗੰਭੀਰ ਹੈ ਤੇ ਸਾਰਾ ਪੰਜਾਬ ਜਾਣਦਾ ਹੈ ਵੀ ਕਿਸ ਤਰ੍ਹਾਂ ਸਾਰੀ ਸਰਕਾਰ, ਸਾਰਾ ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਇਹਦੇ ਤੇ ਬੜਾ ਫੋਕਸ ਕਰਕੇ ਜਿਹੜਾ ਲੱਗਿਆ ਹੋਇਆ, ਬੜੀ ਗੰਭੀਰਤਾ ਨਾਲ ਇਹਨੂੰ ਲੈ ਰਹੇ ਆ। ਤੇ ਸਾਰੇ ਜਿਹੜੇ ਅ, ਇਸ ਧੰਦੇ ਦੇ ਵਿੱਚ ਲੱਗੇ ਹੋਏ ਆ ਉਹਨਾਂ ਲੋਕਾਂ ਤੇ ਕਾਰਵਾਈ ਕੀਤੀ ਵੀ ਗਈ ਹੈ, ਹੋ ਵੀ ਰਹੀ ਹੈ। ਤੇ ਬੜੇ ਬੰਦੇ ਜਿਹੜੇ ਇਸ ਧੰਦੇ 'ਚ ਲੱਗੇ ਹੋਏ ਸੀ ਪੰਜਾਬ ਛੱਡ ਛੱਡ ਕੇ ਜਿਹੜਾ ਉਹ ਭੱਜ ਰਿਹਾ, ਤੇ ਜਿਹੜੇ ਅਹ, ਕਹਿ ਲਓ ਅਡਿਕਟ ਸੀ ਉਹਨਾਂ ਦਾ ਇਲਾਜ ਕਰਵਾਇਆ ਜਾ ਰਿਹਾ। ਤੇ ਪਹਿਲੀ ਸਰਕਾਰ ਹੈ ਵੀ ਜਿਹੜੀ ਇੰਨੀ ਸਖਤੀ ਦੇ ਨਾਲ ਜਿਹੜੇ ਕਦਮ ਨੇ ਉਹ ਪੁੱਟ ਰਹੀ ਹੈ, ਕਿਉਂਕਿ ਅਸੀਂ ਇਹ ਸਮਝਦੇ ਹਾਂ ਕਿ ਅਹ, ਇਹ ਇੱਕ ਕੋਹੜ ਹੈ ਜਿਹੜਾ ਪੰਜਾਬ ਨੂੰ ਲੱਗਿਆ ਹੋਇਆ ਤੇ ਸਰਕਾਰ ਦੀ ਇਹਦੇ 'ਚ ਜਿੰਨੇ ਨੁਮਾਇੰਦੇ ਆ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਕੋਹੜ ਨੂੰ ਪੰਜਾਬ ਚੋਂ ਖਤਮ ਕਰੀਏ। ਤੇ ਇਹਦੇ ਲਈ ਇਕੱਲੀ ਸਰਕਾਰ ਦੀ ਜ਼ਿੰਮੇਵਾਰੀ ਨਹੀਂ, ਮੈਂ ਤਾਂ ਜਿੱਥੇ ਜਗ੍ਹਾ ਜਗ੍ਹਾ ਤੇ ਜਾਣਾ, ਤੁਸੀਂ ਮੀਡੀਆ ਦੇ ਸਾਥੀ ਸਾਡੇ ਭਰਾ ਬੈਠੇ ਹੋ, ਅਸੀਂ ਸਾਰੇ, ਮੈਂ ਤਾਂ ਇਹ ਕਹਿਣਾ ਵੀ ਜਿਹੜੇ ਤਿੰਨ ਕਰੋੜ ਪੰਜਾਬੀ ਹੈ, ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਨਸ਼ੇ ਵਰਗਾ ਜਿਹੜਾ ਕੋਹੜ ਹੈ ਪੰਜਾਬ ਨੂੰ ਇਹਦੇ ਚੋਂ ਕੱਢਣ ਦੇ ਲਈ, ਇਹਨੂੰ ਖਤਮ ਕਰਨ ਦੇ ਲਈ, ਕਿਉਂਕਿ ਸਰਕਾਰ ਆਪਣੇ ਵੱਲੋਂ, ਸਾਡੇ ਮੁੱਖ ਮੰਤਰੀ ਸਾਹਿਬ, ਸਾਡੇ ਸਾਰਾ ਪੁਲਿਸ ਪ੍ਰਸ਼ਾਸਨ ਬੜੀ ਇਮਾਨਦਾਰੀ ਦੇ ਨਾਲ ਲੱਗਿਆ ਹੋਇਆ ਕਿ ਇਸ ਕੋਹੜ ਨੂੰ ਪੰਜਾਬ ਤੋਂ ਜਿਹੜਾ ਅਸੀਂ ਖਤਮ ਕਰਨਾ।